ਤਾਂ ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜ਼ਮੀਨੀ ਵਿਵਾਦ ਦੇ ਚਲਦਿਆਂ ਵੱਡੇ ਭਰਾ ਦੇ ਵੱਲੋਂ ਜੀਵਨ ਲੀਲਾ ਸਮਾਪਤ ਕਰ ਲਈ ਜਾਂਦੀ ਹੈ। ਦਰਅਸਲ ਦੋ ਭਰਾਵਾਂ ਦੇ ਵਿੱਚ ਲੰਬੇ ਸਮੇਂ ਤੋਂ ਜ਼ਮੀਨੀ ਵਿਵਾਦ ਚੱਲ ਰਿਹਾ ਸੀ ਤੇ ਵੱਡੇ ਭਰਾ ਦੇ ਵੱਲੋਂ ਲਗਾਤਾਰ ਛੋਟੇ ਭਰਾ ਦੇ ਉੱਤੇ ਦੋਸ਼ ਲਗਾਏ ਜਾ ਰਹੇ ਸੀ ਕਿ ਸਾਰੀ ਦੀ ਸਾਰੀ ਜ਼ਮੀਨ ਜਿਹੜੀ ਹੈ ਮੇਰੀ ਹੜੱਪ ਲਈ, ਤੇ ਉਸ ਤੋਂ ਬਾਅਦ ਲੰਬੇ ਸਮੇਂ ਤੋਂ ਇਹ ਭਰਾ ਜੋ ਹੈ ਦੁਖੀ ਚੱਲ ਰਿਹਾ ਸੀ ਤੇ ਉਸ ਤੋਂ ਬਾਅਦ ਅੱਜ ਦੁਖੀ ਭਰਾ ਦੇ ਵੱਲੋਂ ਜੀਵਨ ਲੀਲਾ ਸਮਾਪਤ ਕਰ ਲਈ ਗਈ ਤੇ ਨਾਲ ਹੀ ਜੇਬ ਦੇ ਵਿੱਚ ਇੱਕ ਵੱਡਾ ਸਾਰਾ ਜੋ ਨੋਟ ਵੀ ਲਿਖਿਆ ਗਿਆ, ਜਿਸ ਦੇ ਵਿੱਚ ਆਪਣੇ ਛੋਟੇ ਭਰਾ ਦੇ ਉੱਤੇ ਦੋਸ਼ ਲਗਾਏ ਨੇ ਕਿ ਉਸਨੇ ਮੇਰੀ ਸਾਰੀ ਦੀ ਸਾਰੀ ਜ਼ਮੀਨ ਹੜੱਪ ਲਈ, ਇਸ ਕਰਕੇ ਅੱਜ ਮੈਂ ਦੁਖੀ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਹ ਮਾਮਲਾ ਜੋ ਹੈ ਨਾਭਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਅਮਰੋਧ ਸਿੰਘ ਇੱਕ ਜਿਹੜਾ ਵਿਅਕਤੀ ਸੀ, ਉਸ ਦੇ ਵੱਲੋਂ ਆਪਣੀ ਜੀਵਨ ਲੀਲਾ ਆਪਣੇ ਛੋਟੇ ਭਰਾ ਤੋਂ ਦੁਖੀ ਹੋ ਕੇ ਸਮਾਪਤ ਕਰ ਲਈ ਗਈ ਹੈ ਤੇ ਨਾਲ ਹੀ ਉਸ ਦੇ ਵੱਲੋਂ ਆਪਣੇ ਨੋਟ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਮੇਰਾ ਜੋ ਭਰਾ ਸੀ ਉਸ ਦੇ ਵੱਲੋਂ ਜੋ ਹੈ ਸਾਰੀ ਦੀ ਸਾਰੀ ਜ਼ਮੀਨ ਹੜੱਪ ਲਈ ਗਈ ਹੈ ਤੇ ਉਸ ਤੋਂ ਬਾਅਦ ਅੱਜ ਮੈਂ ਆਪਣਾ ਇਹ ਫੈਸਲਾ ਚੁੱਕਿਆ ਹੈ। ਤਾਂ ਦੱਸ ਦਈਏ ਕਿ ਨਾਭਾ ਦੀ ਡਿਫੈਂਸ ਕਲੋਨੀ ਦੇ ਵਿੱਚ ਪਿੰਡ ਅਗੇਤਾ ਤੋਂ ਆ ਕੇ ਰਹਿ ਰਹੇ ਅਮਰੋਧ ਸਿੰਘ ਦੇ ਵੱਲੋਂ ਜੀਵਨ ਲੀਲਾ ਅੱਜ ਆਪਣੀ ਸਮਾਪਤ ਉਸ ਵੇਲੇ ਕਰ ਲਈ ਗਈ ਜਦੋਂ ਉਹ ਜ਼ਮੀਨੀ ਝਗੜੇ ਤੋਂ ਬਾਅਦ ਕਾਫੀ ਦੁਖੀ ਚੱਲ ਰਿਹਾ ਸੀ। ਉਸ ਦੀ ਪਤਨੀ ਜੋ ਹੈ ਉਹ ਸਕੂਲ ਦੇ ਵਿੱਚ ਪੜ੍ਹਾਉਣ ਦਾ ਕੰਮ ਕਰਦੇ ਸੀ ਤੇ ਉਹ ਉਸ ਵੇਲੇ ਕੰਮ ਤੇ ਗਏ ਹੋਏ ਸਨ, ਤਾਂ ਉਸ ਦੌਰਾਨ ਉਹਨਾਂ ਨੂੰ ਪਤਾ ਚੱਲਦਾ ਹੈ ਜਦੋਂ ਘਰ ਦਾ ਦਰਵਾਜ਼ਾ ਖੋਲ੍ਹਦੇ ਆ ਤਾਂ ਉਹਨਾਂ ਦੇ ਪਤੀ ਦੇ ਵੱਲੋਂ ਜੀਵਨ ਲੀਲਾ ਸਮਾਪਤ ਕਰ ਲਈ ਗਈ ਤੇ ਬਾਅਦ ਵਿੱਚ ਜਿਹੜਾ ਨੋਟ ਉਹਨਾਂ ਨੇ ਲਿਖਿਆ ਹੈ ਤੇ ਉਸ ਦੇ ਵਿੱਚ ਦੱਸੀਏ ਕਿ ਅਮਰੋਧ ਸਿੰਘ ਦੇ ਵੱਲੋਂ ਆਪਣੇ ਛੋਟੇ ਭਰਾ ਰਜਿੰਦਰ ਸਿੰਘ ਨੂੰ ਆਪਣੀ ਮੌਤ ਦਾ ਜ਼ਿੰਮੇਵਾਰ ਠਹਿਰਾਇਆ ਗਿਆ ਹੈ। ਉਹਨਾਂ ਦੇ ਮੁਤਾਬਿਕ ਜੋ ਉਹਨਾਂ ਨੇ ਨੋਟ ਦੇ ਵਿੱਚ ਲਿਖਿਆ ਹੈ, ਉਸ ਦੇ ਵਿੱਚ ਕਿਹਾ ਹੈ ਕਿ ਜਿੰਨਾ ਵੀ ਜ਼ਮੀਨ ਦਾ ਹਿੱਸਾ ਉਹਨਾਂ ਦੇ ਨਾਮ ਆਂਦਾ ਹੈ, ਰਜਿੰਦਰ ਸਿੰਘ ਦੇ ਵੱਲੋਂ ਆਪਣੇ ਨਾਂ ਕਰਵਾ ਲਿਆ ਗਿਆ ਹੈ ਤੇ ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਵੀ ਦੋਸ਼ ਲਗਾਏ ਗਏ ਹੈ ਕਿ ਇਸ ਲੰਬੇ ਸਮੇਂ ਤੋਂ ਸਾਡਾ ਇਹ ਜ਼ਮੀਨੀ ਝਗੜਾ ਚੱਲ ਰਿਹਾ ਸੀ। ਜ਼ਮੀਨੀ ਝਗੜੇ ਦੇ ਤੋਂ ਬਾਅਦ ਜੋ ਹੈ ਕਾਫੀ ਜ਼ਿਆਦਾ ਦੁਖੀ ਅਮਰੋਧ ਸਿੰਘ ਰਹਿੰਦੇ ਸਨ ਤੇ ਉਹਨਾਂ ਦੇ ਵੱਲੋਂ ਅੱਜ ਜ਼ਮੀਨੀ ਝਗੜੇ ਤੋਂ ਦੁਖੀ ਹੋ ਕੇ ਹੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਤੇ ਇਸ ਤੋਂ ਬਾਅਦ ਉਹਨਾਂ ਨੇ ਜਦੋਂ ਸਕੂਲ ਤੋਂ ਉਹ ਪਰਤਦੇ ਨੇ ਤਾਂ ਦੇਖਿਆ ਘਰ ਦਾ ਦਰਵਾਜ਼ਾ ਖੋਲ੍ਹ ਕੇ ਤਾਂ ਉਹਨਾਂ ਦੇ ਵੱਲੋਂ ਜੀਵਨ ਲੀਲਾ ਸਮਾਪਤ ਕਰ ਲਈ ਗਈ। ਇਸ ਤੋਂ ਬਾਅਦ ਮੌਕੇ ਤੇ ਉੱਤੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਵੀ ਇਤਲਾਹ ਕੀਤੀ ਗਈ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਇਸ ਮਾਮਲੇ ਦੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਨ੍ਹਾਂ ਵਿਅਕਤੀਆਂ ਦੇ ਉੱਤੇ ਦੋਸ਼ ਲਗਾਏ ਗਏ ਨੇ ਅਮਰੋਧ ਸਿੰਘ ਦੇ ਵੱਲੋਂ, ਉਹਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਤਾਂ ਕਹਿ ਸਕਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਖੂਨ ਦੇ ਰਿਸ਼ਤੇ ਉਦੋਂ ਤਾਰ-ਤਾਰ ਹੋ ਜਾਂਦੇ ਆ ਜਦੋਂ ਜ਼ਮੀਨੀ ਝਗੜਾ ਹੁੰਦਾ ਹੈ। ਜ਼ਮੀਨ ਜੋ ਹੈ ਉਹ ਭਰਾਵਾਂ ਤੋਂ ਪਿਆਰੀ ਹੋ ਜਾਂਦੀ ਹੈ। ਇਸੇ ਜ਼ਮੀਨ ਦੇ ਚੱਕਰ ਦੇ ਵਿੱਚ ਜੋ ਛੋਟੇ ਭਰਾ ਦੇ ਵੱਲੋਂ ਸਾਰੀ ਦੀ ਸਾਰੀ ਜ਼ਮੀਨ ਆਪਣੇ ਨਾਮ ਕਰਵਾ ਲਈ ਜਾਂਦੀ ਹੈ। ਇਸੇ ਦੁੱਖ ਹੋ ਕੇ, ਇਸੇ ਦੁੱਖ ਦੇ ਕਾਰਨ ਜੋ ਵੱਡੇ ਭਰਾ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਇਸ ਤੋਂ ਇਲਾਵਾ ਕੀ ਕੁਝ ਕਹਿਣਾ ਹੈ ਪਤਨੀ ਦਾ, ਉਹ ਵੀ ਸੁਣ ਲੈਂਦੇ ਹਾਂ।
ਕੁਛ ਨਹੀਂ ਵੀਰ ਜੀ, ਮੈਂ ਐਕਚੁਅਲੀ ਦੁਪਹਿਰੇ ਲੰਚ ਟਾਈਮ ਘਰੇ ਕਰਨ ਆਇਆ ਸੀਗਾ ਆਪਦੀ ਸ਼ੋਪ ਤੋਂ ਅਤੇ ਲੰਚ ਕਰਦੇ ਹੋਏ ਮੈਨੂੰ ਚੀਂਗ ਚਿਹਾੜਾ ਸੁਣਿਆ ਕਾਫੀ ਅਤੇ ਮੈਨੂੰ ਇਹਨਾਂ ਦੀ ਮਿਸਿਸ ਦੀ ਨਾਲ ਪੜੋਸੀ ਨੇ ਇਹਨਾਂ ਦੀ ਆਵਾਜ਼ ਆਈ ਮੈਨੂੰ ਅਤੇ ਮੈਂ ਜਦ ਜਾ ਕੇ ਦੇਖਿਆ ਤਾਂ ਉਹਨਾਂ ਨੇ ਸੁਸਾਈਡ ਕਰ ਰੱਖਿਆ ਸੀ ਐਕਚੁਅਲੀ ਅਤੇ ਉਹਨਾਂ ਦੇ ਮਿਸਿਸ ਕਾਫੀ ਚਿੱਲਾ ਰਹੇ ਸੀ। ਮੈਂ ਜਦ ਦੇਖਿਆ ਜਾ ਕੇ ਤਾਂ ਉਹਨਾਂ ਨੇ ਸੁਸਾਈਡ ਕੀਤਾ ਪਿਆ ਸੀਗਾ।
ਮਤਲਬ ਸਭ ਤੋਂ ਪਹਿਲਾਂ ਤੁਸੀਂ ਗਏ ਹੋਣੇ।
ਹਾਂਜੀ, ਸਭ ਤੋਂ ਪਹਿਲਾਂ ਮੈਂ ਹੀ ਗਿਆ ਸੀ ਐਕਚੁਅਲੀ ਜਾ ਕੇ।
ਕਿਵੇਂ ਕਰੇ ਉਹਨੇ?
ਹਾਂਜੀ ਸਰ।
ਮਤਲਬ ਕਿਵੇਂ ਕਰੇ ਉਹਨੇ?
ਸਰ, ਐਕਚੁਅਲੀ ਉਹਨਾਂ ਨੇ ਗਲ ਫਾਹਾ ਲਿਆ ਜੀ, ਐਕਚੁਅਲੀ ਸੁਸਾਈਡ ਕੀਤਾ, ਗਲ ਫਾਹਾ ਲਿਆ ਹੋਇਆ ਸੀਗਾ ਅਤੇ ਇੱਕ ਸੁਸਾਈਡ ਨੋਟ ਛੱਡਿਆ ਹੋਇਆ ਸੀਗਾ, ਜੋ ਕਿ ਮੈਨੇ ਬੋਡੀ ਮੈਂ ਫਿਰ ਇਕੱਲਾ ਤਾਂ ਉਤਾਰ ਨਹੀਂ ਸਕਦਾ ਸੀਗਾ ਅਤੇ ਮੈਂ ਉਹਨਾਂ ਦਾ ਸੁਸਾਈਡ ਨੋਟ ਦੇਖਿਆ ਅਤੇ ਸੁਸਾਈਡ ਨੋਟ ਦੇ ਉੱਤੇ ਉਹਨਾਂ ਨੇ ਲਿਖਿਆ ਹੋਇਆ ਸੀ ਵੀ ਕਿਉਂ ਆਤਮ ਹੱਤਿਆ ਕਰ ਰਹੇ ਨੇ ਉਹ।
ਕੀ ਗੱਲ ਹੋਈ ਅੱਜ?
ਅਤੇ ਅੱਜ ਮੇਰੇ ਪਤੀ ਨੇ ਸੁਸਾਈਡ ਕੀਤਾ ਹੈਗਾ। ਸਾਡਾ 5-6 ਸਾਲ ਤੋਂ ਪ੍ਰਾਪਰਟੀ ਦਾ ਰੌਲਾ ਚੱਲ ਰਿਹਾ ਸੀ। ਮੇਰੇ ਸਹੁਰੇ ਸਾਨੂੰ ਜਾਇਦਾਦ ਵੰਡ ਕੇ ਨਹੀਂ ਸੀ ਦੇ ਰਹੇ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ, ਮੇਰੇ ਸਹੁਰੇ ਦਾ ਨਾਮ ਜਾਗਰ ਸਿੰਘ ਹੈ, ਮੇਰਾ ਦਿਓਰ ਦਾ ਨਾਮ ਰਜਿੰਦਰ ਸਿੰਘ ਹੈ। ਜੋ ਮੇਰੇ ਪਤੀ ਨੇ ਸੁਸਾਈਡ ਨੋਟਿਸ 'ਚ ਲਿਖਿਆ ਬਿਲਕੁਲ ਸਹੀ ਹੈਗਾ, ਉਹਦੇ ਅਕੋਰਡਿੰਗ ਉਹਨਾਂ ਦੀ ਬਣਦੀ ਕਾਰਵਾਈ ਬਣਨੀ ਚਾਹੀਦੀ ਹੈ। ਮੇਰੇ ਪਤੀ ਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਸਕੂਲ ਗਏ ਹੋਏ ਸੀ, ਆਏ ਤਾਂ ਕੀ ਹੋਇਆ ਜਦੋਂ ਆ ਕੇ ਦੇਖਿਆ?
ਜਦੋਂ ਮੈਂ ਆਈ ਤਾਂ ਉਹਨਾਂ ਦੀ ਲਾਸ਼ ਉੱਤੇ ਲਟਕ ਰਹੀ ਸੀਗੀ ਅਤੇ ਫਿਰ ਮੈਂ ਭੱਜ ਕੇ ਰੌਲਾ ਪਾਇਆ, ਰੌਲਾ ਪਾ ਕੇ ਗੁਆਂਢੀਆਂ ਨੂੰ ਬੁਲਾਇਆ, ਉਹਨਾਂ ਨੇ ਅੱਗੇ
ਕੀ ਉਹਨਾਂ ਨੇ ਕੀ ਗਲੇ 'ਚ ਰੱਸੀ ਪਾ ਕੇ ਸੁਸਾਈਡ ਕਰਿਆ?
ਰੱਸੀ ਪਾ ਕੇ ਸੁਸਾਈਡ ਕੀਤਾ ਸੀ। ਸੁਸਾਈਡ ਨੋਟਿਸ ਲਿਖਿਆ ਹੋਇਆ ਸੀ, ਉਹਨਾਂ ਨੇ ਹੀ ਇਹਨਾਂ ਦੇ ਉੱਥੋਂ ਨੋਟਿਸ ਲਿਆ ਹੈਗਾ, ਨੋਟਿਸ ਦੇਖ ਕੇ।
ਤੁਸੀਂ ਜਿਹੜੀ ਇਹ ਜ਼ਮੀਨ ਦੇ ਰੌਲੇ ਦੀ ਗੱਲ ਕਰਦੇ ਹੋ, ਇਸ ਸੰਬੰਧੀ ਤੁਸੀਂ ਪੁਲਿਸ ਕੋਲ ਨਹੀਂ ਗਏ ਕਦੇ?
ਅਸੀਂ ਪੁਲਿਸ ਕੋਲੇ ਗਏ ਸੀ, DSP ਸਾਹਿਬ ਦੇ ਅਸੀਂ ਪੇਸ਼ ਹੋਏ ਸੀਗੇ। ਸਾਨੂੰ ਕਹਿੰਦੇ ਲਿਮਟ ਭਰੋ ਅਤੇ ਅਸੀਂ ਤਾਂ ਜ਼ਮੀਨ ਉਹ ਹੈ। ਅਸੀਂ DSP ਸਾਹਿਬ ਦੇ ਅੱਗੇ ਪੈਸੇ ਰੱਖਤੇ ਵੀ ਆਹ ਪੈਸੇ ਉਹ ਕਰੋ। DSP ਸਾਹਿਬ ਕਹਿੰਦੇ ਆਹ ਪੈਸੇ ਪਏ ਨੇ, ਤੁਸੀਂ ਲਿਮਟ ਕਰੋ, ਜ਼ਮੀਨ ਇਹਨਾਂ ਦੇ ਨਾਂ ਕਰਾਓ। ਪਰੰਤੂ ਉਹਨਾਂ ਦੀ ਵੀ ਇਹਨਾਂ ਨੇ ਕੋਈ ਗੱਲ ਮੰਨੀ ਨਹੀਂ।
ਉਹਨਾਂ ਨੇ ਇਕੱਠੇ ਹੋ ਕੇ ਨਹੀਂ ਕੋਈ ਗੱਲ ਕਰੀ?
ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਭੇਜਿਆ, ਮੇਰੀਆਂ ਨਣਦਾਂ ਨੂੰ ਸੁਨੇਹਾ ਵੀ ਦਿੱਤਾ, ਪਰ ਸਾਡੇ ਕਿਸੇ ਨੇ ਜੋ ਵੀ ਅਸੀਂ ਰਿਸ਼ਤੇਦਾਰ ਨੂੰ ਭੇਜਦੇ ਉਹਨਾਂ ਦੀ ਬੇਇੱਜ਼ਤੀ ਕਰਦੇ, ਕਹਿੰਦੇ ਸਾਡੇ ਕੋਲੇ ਆਉਂਦੇ ਆ, ਸਾਡੀ ਬੇਇੱਜ਼ਤੀ ਹੁੰਦੀ, ਅਸੀਂ ਤੁਹਾਡੇ ਘਰ ਆਵਾਂਗੇ। ਉਹਨਾਂ ਕਿਸੇ ਦੀ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਕਿਸੇ ਦੀ ਕੋਈ ਗੱਲ ਮੰਨੀ ਨਹੀਂ ਹੈ।
ਕਿੰਨੇ ਬੱਚੇ ਨੇ ਤੁਹਾਡੇ ਕੋਲ?
ਮੇਰੇ ਕੋਲ ਇੱਕ ਕੁੜੀ ਹੈ, ਉਹ ਆਸਟ੍ਰੇਲੀਆ ਪੜ੍ਹਦੀ ਹੈ।
ਕਿੱਥੇ ਆ ਉਸ ਟਾਈਮ?
ਮੈਂ ਅੱਜ ਉਹਨੂੰ ਬਹੁਤ ਸੈਡਲੀ, ਬਹੁਤ ਮਾੜਾ, ਜਿੰਨਾ ਕਹਿ ਸਕਦੇ ਹਾਂ ਉਨਾ ਮਾੜਾ ਹੋਇਆ ਅੱਜ। ਇਹ ਸਿੱਧਾ ਹੋਇਆ ਨਾ ਪਰਿਵਾਰ ਦੀ ਅਣਗਹਿਲੀ ਕਰਕੇ ਹੋਇਆ। ਇਹ 4-5 ਸਾਲ ਦਾ ਮਰੌਦ ਵਿਚਾਰਾ ਇੰਨੀ ਟੈਨਸ਼ਨ 'ਚ ਰਹਿੰਦਾ ਸੀ, ਉਹਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਹਰ ਟਾਈਮ ਉਹ ਟੈਨਸ਼ਨ 'ਚ ਸਾਨੂੰ ਮਿਲਦਾ ਰਹਿੰਦਾ ਸੀ। ਅਸੀਂ ਵੀ ਕਹਿੰਦੇ ਰਹਿੰਦੇ ਸੀ, ਮਰੌਦ ਕੋਈ ਗੱਲ ਨਹੀਂ, ਜੋ ਪਰਮਾਤਮਾ ਲੈ ਗਿਆ ਨਹੀਂ। ਪਰ ਉਹਨਾਂ ਨੇ ਗੱਲਬਾਤ ਕਰਕੇ, ਜਵਾਨ ਕਰਕੇ, ਉਹ ਘਰੇ ਇੱਕ ਮੇਰੇ ਮਾਮਾ ਜੀ ਦੀ ਕੁੜੀ ਵੀ ਹੈਗੀ ਆ, ਮੈਨੂੰ ਨਿੱਜੀ ਤੌਰ 'ਤੇ ਇਹ ਗੱਲ ਦਾ ਪਤਾ ਵੀ ਆ ਵੀ ਪਰਿਵਾਰ ਉਹਦੇ ਫਾਦਰ ਸਾਹਿਬ ਅਤੇ ਭਰਾ ਤੰਗ ਕਰਦੇ ਸੀ। ਜ਼ਮੀਨ ਲਿਮਟ ਇਹਦੇ ਇਕੱਲੇ ਦੇ ਨਾਂ ਪਾਉਣੀ, ਸਾਰਿਆਂ ਦੇ ਹਿੱਸੇ ਨਾਲ ਪੈਸੇ ਚੱਲਣੇ। ਜਦ ਮਰੌਦ ਸਿੰਘ ਖਰੀਦ ਕੇ ਦਿੰਦਾ ਸੀ ਜਦ ਕੋਈ ਗੱਲ ਨਹੀਂ, ਜਦ ਚੰਗਾ ਸੀ। ਅੱਜ ਉਹਨੂੰ ਇਕੱਲੇ ਨੂੰ ਮਾੜਾ ਬਣਾ ਕੇ ਉਹਨੂੰ ਆਹ ਸਟੈਪ ਚੱਕਣਾ ਪਿਆ, ਜਿਹੜਾ ਦੁਖੀ ਹੋ ਕੇ ਉਹਨੇ ਬਹੁਤ ਜ਼ਿਆਦਾ ਦੁਖੀ ਹੋ ਕੇ ਆਹ ਸਟੈਪ ਚੱਕਿਆ ਵੀ ਉਹ ਮਰਨ ਨੂੰ ਮਜਬੂਰ ਹੋ ਗਿਆ। ਇਹਦੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਸਾਡੀ ਭੈਣ ਸੁਖਵਿੰਦਰ ਕੌਰ ਅਤੇ ਬੇਟੀ ਨੂੰ ਜਿਹੜੀ ਵਿਚਾਰੀ ਅੱਜ ਆਸਟ੍ਰੇਲੀਆ ਬੈਠੀ ਆ, ਆਪਦੇ ਪਾਪਾ ਨੂੰ ਮੁੜ ਕੇ ਤਾਂ ਉਹਨੇ ਮਿਲਣਾ ਨਹੀਂ ਹੈਗਾ। ਜਿੱਦਾਂ ਕਹਿ ਤਾ ਹੁੰਦਾ ਜੀ, ਵੱਡਾ ਵੱਡਾ ਦੁੱਖ ਲੱਗਿਆ ਪਰਿਵਾਰ ਨੂੰ।
ਇਹ ਜ਼ਮੀਨ ਦੀ ਅਸਲੀ ਗੱਲ ਕੀ ਸੀ ਕਿ
ਜ਼ਮੀਨ ਜੋ ਹਿੱਸਾ ਹੁੰਦਾ ਸਾਡੇ ਪਰਿਵਾਰਾਂ 'ਚ ਜਾਂ ਭਾਈਚਾਰੇ 'ਚ, ਉਹ ਹਿੱਸਾ ਹੀ ਮੰਗਦਾ ਸੀ, ਉਹ ਕਿਹੜਾ ਵੱਧ ਮੰਗਦਾ ਸੀ? ਉਹ ਤਾਂ ਇੱਕ ਵਿਸਵਾ ਵੀ ਵੱਧ ਨਹੀਂ ਮੰਗਦਾ ਸੀ।
ਉਹਨੂੰ ਆਪਣਾ ਹੱਕ ਵੀ ਨਹੀਂ ਦਿੱਤਾ ਗਿਆ।
ਹਿੱਸੇ ਮੁਤਾਬਕ
ਤੁਹਾਡੇ ਕਹਿਣ ਦਾ ਮਤਲਬ ਹੈ ਵੀ ਉਹਨੂੰ ਉਹਦਾ ਆਪਣਾ ਹੱਕ ਵੀ ਨਹੀਂ ਦਿੱਤਾ ਗਿਆ।
ਨਾ ਉਹਦਾ ਹੱਕ, ਜੇ ਹੱਕ ਦਿੰਦੇ ਫਿਰ ਕਾਹਨੂੰ ਰੌਲਾ ਪੈਂਦਾ, ਨਾ ਇਹ ਕੰਮ ਕਰਦਾ ਉਹ। ਹੱਕ ਦਿੰਦੇ ਫਿਰ ਤਾਂ ਰੌਲਾ ਹੀ ਨਹੀਂ ਸੀ। ਜੇ ਹੱਕ ਦਿੰਦੇ ਫਿਰ ਉਹ ਸੁਸਾਈਡ ਕਿਉਂ ਕਰਦਾ, ਕਿਉਂ ਮਰਦਾ ਅੱਜ? ਹੱਕ ਨਾ ਦੇਣ ਕੰਨੀਓ ਮਜਬੂਰ ਹੋ ਕੇ ਤਾਂ ਉਹਨੇ ਸਟੈਪ ਚੱਕਿਆ। ਉਹ ਸਾਊ ਬੰਦਾ ਸੀ, ਸ਼ਰੀਫ ਸੀ, ਗੱਲ ਸਾਂਝੀ ਘੱਟ ਕਰਦਾ ਸੀ, ਅੰਦਰ ਅੰਦਰ ਆਪਦਾ ਚੋਰਾ ਲਾ ਕੇ ਉਹਨੇ ਰੱਖਿਆ। ਬਹੁਤ ਰਿਸ਼ਤੇਦਾਰਾਂ ਨੂੰ ਬਹੁਤ ਕਹਿ ਕੂ ਕੇ ਉਹਦੀ ਪੇਸ਼ ਨਹੀਂ ਚੱਲੀ ਕੋਈ। ਮਜਬੂਰੀ ਨੂੰ ਉਹਨੇ ਅੱਜ ਫਿਰ ਇਕੱਲਾ ਹੈਗਾ ਸੀ ਘਰੇ, ਇਹ ਭੈਣ ਆਪਣਾ ਸਕੂਲ ਗਈ ਹੋਈ ਸੀ, ਉਹਨੇ ਸਟੈਪ ਚੱਕ ਕੇ ਆਹ ਦੱਸ ਗਿਆ। ਹੋਰ ਰੌਲੇ 'ਤੇ ਉਹਨੇ ਕਿਸੇ ਦਾ ਨਾਮ ਨਹੀਂ ਲਿਖਿਆ, ਜੋ ਸੱਚ ਆ ਉਹੀ ਬੋਲ ਕੇ ਗਿਆ, ਜੋ ਅਸਲੀਅਤ ਆ ਉਹ ਤੋਂ ਬਾਹਰ ਉਹਨੇ ਇੱਕ ਵੀ ਗੱਲ ਨਹੀਂ ਕੀਤੀ। ਨਹੀਂ ਤਾਂ ਉਹ ਸਾਡੀ ਕੁੜੀ ਆ ਛੋਟੀ, ਉਹਨੂੰ ਪਾਪਾ ਮੁੜ ਕੇ ਮਿਲਣਾ, ਸਾਡੀ ਭੈਣ ਆ ਸੁਖਵਿੰਦਰ, ਇਹਨੂੰ ਪਤੀ ਦਾ ਕਦੇ ਮੁੜ ਕੇ ਦੇਖਣਾ ਵੀ ਨਹੀਂ। ਬਹੁਤ ਵੱਡਾ ਪਰਿਵਾਰ ਨਾਲ ਗਹਿਰਾ ਦੁੱਖ ਆ, ਅਸੀਂ ਪਰਿਵਾਰ ਨਾਲ ਹਰ ਟਾਈਮ ਖੜ੍ਹੇ ਹਾਂ, ਜੋ ਵੀ ਸਾਨੂੰ ਕਹਿਣਗੇ ਅਸੀਂ ਹਾਜ਼ਰ ਹਾਂ।
ਇਹ ਅਜਰੌਤ ਸਿੰਘ ਪੁੱਤਰ ਜਾਗਰ ਸਿੰਘ, ਵਾਸੀ ਡਿਫੈਂਸ ਕਲੋਨੀ ਨਾਭਾ, ਇਹਨਾਂ ਨੇ ਸੁਸਾਈਡ ਕੀਤਾ। ਉਹ ਸਾਨੂੰ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ ਕਾਰਨਾਂ ਦਾ ਪਤਾ ਕਰਕੇ ਜਿਹੜੀ ਬਾਕੀ ਦੀ ਕਾਰਵਾਈ ਅਮਲ 'ਚ ਲਿਆਉਂਦੇ ਹਾਂ।
ਤੇ ਕੋਈ ਬਿਆਨ ਵਗੈਰਾ ਪਰਿਵਾਰ ਵੱਲੋਂ ਲਿਖਾਇਆ ਗਿਆ ਜੀ?
ਪਰਿਵਾਰ ਦੇ ਬਿਆਨ ਲਿਖਾ ਰਹੇ ਹਾਂ।
ਅੱਛਾ ਜੀ।
ਅਜੇ ਜਿਹੜੀ ਮੁੱਢਲੀ ਹੈ ਜਿਹੜੀ ਕਾਰਵਾਈ ਉਹ ਅਮਲ 'ਚ ਲਿਆ ਰਹੇ ਹਾਂ, ਬੋਡੀ ਦੀ ਸਾਂਭ ਸੰਭਾਲ ਕਰ ਰਹੇ ਹਾਂ।
ਜੀ।
ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਬਿਆਨਾਂ ਮੁਤਾਬਕ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਜਿਹੜਾ ਪ੍ਰੈਸ ਨੋਟ ਨਿਕਲਿਆ ਉਹਨਾਂ ਦੀ ਤੋਂ।
ਸੌਰੀ, ਸੁਸਾਈਡ ਨੋਟ ਨਿਕਲਿਆ ਸਰ ਇੱਕ ਉਹਦੇ ਅੰਦਰ।
ਹਾਂ, ਉਹਦੇ ਬਾਰੇ ਉਹ ਚੈੱਕ ਕਰ ਰਹੇ ਹਾਂ, ਉਹਨੇ ਰਾਈਟਿੰਗ ਚੈੱਕ ਕਰਾਂਗੇ, ਮੈਚ ਕਰਾਂਗੇ ਤੇ ਉਸ ਤੋਂ ਬਾਅਦ ਜੋ ਤੱਥ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਕਾਰਵਾਈ।
ਜੀ। ਜੀ।
ਕੁਛ ਨਹੀਂ ਵੀਰ ਜੀ, ਮੈਂ ਐਕਚੁਅਲੀ ਦੁਪਹਿਰੇ ਲੰਚ ਟਾਈਮ ਘਰੇ ਕਰਨ ਆਇਆ ਸੀਗਾ ਆਪਦੀ ਸ਼ਾਪ ਤੋਂ ਤੇ।